ਪੀਸੀਓਡੀ ਸੁਣਨ ਦੇ ਵਿੱਚ ਬਹੁਤ ਛੋਟਾ ਜਿਹਾ ਸ਼ਬਦ ਲੱਗਦਾ, ਪਰ ਕਈਆਂ ਦੀ ਇਹ ਪੂਰੀ ਜ਼ਿੰਦਗੀ ਹੈ ਜਿਹੜੀ ਬਰਬਾਦ ਕਰ ਦਿੰਦਾ। ਅੱਜ ਮੇਰੇ ਨਾਲ ਮੈਮ ਹੋਣਗੇ ਡਾਕਟਰ ਜਗਜੀਤ ਗਰੇਵਾਲ ਜੀ, ਤੇ ਮੈਮ ਹੋਰਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਵੀ ਪੀਸੀਓਡੀ ਦਾ ਕੋਈ ਪਰਮਾਨੈਂਟ ਸੋਲੂਸ਼ਨ ਹੈਗਾ? ਜਿਵੇਂ ਕਈਆਂ ਭੈਣਾਂ ਨੂੰ ਪ੍ਰੈਗਨੈਂਸੀ ਨਹੀਂ ਹੁੰਦੀ ਹੈ ਨਾ, ਕਿ ਇਹਦੇ 'ਚ ਪ੍ਰੈਗਨੈਂਸੀ ਹੋ ਸਕਦੀ ਹੈ ਤੇ ਕਿੰਨੇ ਟਾਈਮ ਦਾ ਟ੍ਰੀਟਮੈਂਟ ਆ? ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਮ, ਜਿੱਦਾਂ ਮੈਂ ਕਿਹਾ ਵੀ ਪੀਸੀਓਡੀ ਇਹੋ ਜਿਹੀ ਬਿਮਾਰੀ ਆ ਨਾ ਜਿਹੜੀ ਕਈ ਕਪਲ ਦੀ ਤਾਂ ਪੂਰੀ ਜ਼ਿੰਦਗੀ ਖਰਾਬ ਕਰ ਦਿੰਦੀ ਹੈ, ਉਹਨਾਂ ਦੇ ਪੂਰੀ ਜ਼ਿੰਦਗੀ ਬੱਚਾ ਨਹੀਂ ਹੁੰਦਾ ਹੈਗਾ ਔਰ ਪੂਰੀ ਜ਼ਿੰਦਗੀ ਟ੍ਰੀਟਮੈਂਟ ਲੈਂਦੇ ਰਹਿੰਦੇ। ਕਿ ਆਯੁਰਵੇਦ ਦੇ ਵਿੱਚ ਕੋਈ ਇਹੋ ਜਿਹਾ ਟ੍ਰੀਟਮੈਂਟ ਹੈਗਾ ਕਿ ਪੀਸੀਓਡੀ ਵਾਲੇ ਵੀ ਬੱਚੇ ਪੈਦਾ ਕਰ ਸਕਣ ਜੀ?
ਹਾਂਜੀ ਹਾਂਜੀ ਬਿਲਕੁਲ ਜੀ। ਪੀਸੀਓਡੀ ਅੱਜ ਕੱਲ੍ਹ ਦੇ ਜਿਹੜਾ ਆਪਣਾ ਏਰਾ, ਇਹਦੇ ਵਿੱਚ ਬਹੁਤ ਜ਼ਿਆਦਾ ਕਾਮਨ ਹੈ।
ਹਾਂਜੀ
ਇਹ ਮੋਸਟਲੀ ਲੇਡੀਜ਼ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਕ੍ਰੀਏਟ ਹੁੰਦੀ ਹੈ ਪੀਸੀਓਡੀ ਦੌਰਾਨ। ਪੀਸੀਓਡੀ ਦਾ ਆਪਾਂ ਪਰਮਾਨੈਂਟ ਇਲਾਜ ਸਾਡੇ ਕੋਲ ਹੈਗਾ। ਅਸੀਂ ਦੋ ਤੋਂ ਤਿੰਨ ਮਹੀਨੇ ਦੇ ਵਿੱਚ ਆਯੁਰਵੈਦਿਕ ਮੈਡੀਸਨ ਨਾਲ ਇਹਨੂੰ ਕਵਰ ਕਰਦੇ ਹਾਂ। ਥੋੜ੍ਹਾ ਜਿਹਾ
ਮੈਮ, ਇਹਦਾ ਕਾਰਨ ਕੀ ਰਹਿੰਦਾ ਜੀ?
ਕਾਰਨ ਇਹਦਾ ਆਪਣਾ ਇਹ ਹੈ ਜੀ, ਆਪਾਂ ਅੱਜ ਕੱਲ੍ਹ ਹੈਲਦੀ ਫੂਡ ਨਹੀਂ ਖਾਂਦੇ ਹੈਗੇ, ਜ਼ਿਆਦਾ ਜੰਕ ਫੂਡ ਆਪਾਂ ਜ਼ਿਆਦਾ ਉਸ ਚੀਜ਼ ਨੂੰ ਜਾਂਦੇ ਹਾਂ ਜੰਕ ਫੂਡ ਵਾਸਤੇ, ਠੀਕ ਹੈ ਨਾ? ਅਤੇ ਆਪਣੀ ਰੋਜ਼ ਦੀ ਜਿਹੜੀ ਐਕਟੀਵਿਟੀ ਆ ਬਹੁਤ ਜ਼ਿਆਦਾ ਘੱਟ ਹੈ, ਅਤੇ ਇਸ ਰੀਜ਼ਨ ਕਰਕੇ ਵੀ ਪੀਸੀਓਡੀ ਜ਼ਿਆਦਾ ਕ੍ਰੀਏਟ ਹੋ ਰਹੀ ਆ ਲੇਡੀਜ਼ ਦੇ ਵਿੱਚ।
ਮੈਮ, ਜਿੱਦਾਂ ਸਾਡੀਆਂ ਦਾਦੀਆਂ ਨਾਨੀਆਂ ਨੇ ਜਿਹੜੀਆਂ, ਉਹਨਾਂ ਦੇ ਚਾਰ ਚਾਰ ਪੰਜ ਪੰਜ ਬੱਚੇ ਹੈਗੇ ਆ ਹਨਾ, ਤੇ ਉਹ ਕਹਿੰਦੇ ਸਾਡੀ ਬਹੁਤ ਛੇ- ਛੋਟੀ ਏਜ 'ਚ ਮੈਰਿਜ ਹੋ ਗਈ ਸੀ ਤੇ ਸਾਡੇ ਤਾਂ ਪਹਿਲੇ ਸਾਲ ਹੀ ਬੱਚਾ ਹੋ ਗਿਆ ਵੀ ਦੋ ਵੀ ਹੁਣ ਤੁਹਾਨੂੰ ਕਿ ਉਹ ਸਾਨੂੰ ਸੁਣਾਉਂਦੇ ਵੀ ਨੇ ਇਹ ਚੀਜ਼ ਲਈ ਕਿ ਤੁਹਾਡੇ ਤੋਂ ਇੱਕ ਇੱਕ ਜਵਾਕ ਨਹੀਂ ਜੰਮਿਆ ਜਾਂਦਾ, ਅਸੀਂ ਪੰਜ ਪੰਜ ਜੰਮਤੇ ਸੀਗੇ।
ਹੂੰ ਜੀ
ਤੇ ਕੀ ਕਾਰਨ ਸੀ ਵੀ ਉਦੋਂ ਕੀ ਲਾਈਫ ਸਟਾਈਲ ਇਦਾਂ ਦਾ ਵਧੀਆ ਸੀ ਕਿ ਹੁਣ ਸਾਡਾ ਕੀ ਚੇਂਜ ਹੋ ਗਿਆ ਜੀ ਇਹੋ ਜਿਹਾ?
ਜੀ ਬਿਲਕੁਲ ਸਹੀ ਗੱਲ ਉਹਨਾਂ ਦੀ। ਉਸ ਟਾਈਮ ਵਿੱਚ ਜਿਹੜਾ ਆਪਣਾ ਕੰਮ ਸੀ ਉਹ ਜ਼ਿਆਦਾ ਆਪਾਂ ਹੱਥੀਂ ਕੰਮ ਕਰਦੇ ਸੀ, ਬੈਠ ਕੇ ਪੋਚੇ ਲਾਉਂਦੇ ਸੀ। ਅੱਜ ਦੇ ਟਾਈਮ ਵਿੱਚ ਸਾਰਾ ਕੰਮ ਮਸ਼ੀਨਰੀ ਹੋ ਗਿਆ, ਟੈਕਨੋਲੋਜੀ ਇੰਨੀ ਫਾਸਟ ਹੋ ਗਈ ਹੈ ਕਿ ਆਪਾਂ ਸਾਰਾ ਬੈਠ ਕੇ ਵਰਕ ਕਰਦੇ ਹਾਂ, ਠੀਕ ਹੈ ਨਾ? ਉਹਨਾਂ ਟਾਈਮਾਂ ਦੇ ਵਿੱਚ ਉਹ ਜ਼ਿਆਦਾ ਪ੍ਰੈਫਰ ਕਰਦੇ ਸੀ ਹੱਥੀਂ ਕੰਮ ਕਰਨਾ, ਕੱਪੜੇ ਧੋਣੇ, ਠੀਕ ਹੈ ਨਾ? ਉਹਦੇ ਕਰਕੇ ਉਹਨਾਂ ਦੇ ਜਿਹੜੇ ਹਾਰਮੋਨ ਸੀ ਬਿਲਕੁਲ ਸਹੀ ਰਹਿੰਦੇ ਸੀ। ਪਰ ਅੱਜ ਆਪਾਂ ਜ਼ਿਆਦਾ ਸਿਟਿੰਗ ਸਟਾਈਲ ਨੂੰ ਅਡੋਪਟ ਕਰ ਲਿਆ, ਉਸ ਕਰਕੇ ਆਪਾਂ ਨੂੰ ਇਹ ਦਿੱਕਤ ਜ਼ਿਆਦਾ ਆ ਰਹੀ ਹੈ।
ਤੇ ਇਹ ਵੀ ਹੋ ਸਕਦਾ ਕਿ ਅੱਜ ਕੱਲ੍ਹ ਕੁੜੀਆਂ ਜ਼ਿਆਦਾ ਵਰਕਿੰਗ ਹੋ ਗਈਆਂ ਹਨਾ, ਤੇ ਉਹਨਾਂ ਨੂੰ ਸਟ੍ਰੈਸ ਵੀ ਜ਼ਿਆਦਾ ਹੁੰਦੀ ਹੈ ਜੀ।
ਜੀ ਬਿਲਕੁਲ, ਉਹ ਹਾਂ, ਸਟ੍ਰੈਸ ਲੈਵਲ ਬਹੁਤ ਜ਼ਿਆਦਾ ਹਾਈ ਹੋ ਗਿਆ, ਉਹਦੇ ਕਰਕੇ ਕੰਮ ਦੀ ਨੱਠ ਦੌੜ ਭੱਜ ਦੇ ਵਿੱਚ ਲੋਕ ਆਪਣੇ ਆਪ ਨੂੰ ਰੈਸਟ ਨਹੀਂ ਦੇ ਪਾ ਰਹੇ, ਜਿਹਦੇ ਨਾਲ ਹਾਰਮੋਨਸ ਇਨਬੈਲੈਂਸ ਹੋਣ ਕਰਕੇ ਅਤੇ ਇਹ ਪ੍ਰੋਬਲਮ ਜ਼ਿਆਦਾ ਵੱਧਦੀ ਜਾ ਰਹੀ ਹੈ ਦਿਨ ਪਰ ਦਿਨ।
ਬਿਲਕੁਲ ਮੈਮ, ਜੇ ਆਪਾਂ ਖਾਣ ਪੀਣ ਨੂੰ ਛੱਡੀਏ ਤਾਂ ਇਹ ਵੀ ਚੀਜ਼ ਇੱਕ ਮੇਨ ਕਾਰਨ ਹੋ ਗਿਆ।
ਬਿਲਕੁਲ ਬਿਲਕੁਲ ਅੱਜ ਕੱਲ੍ਹ ਦੇ ਟਾਈਮ ਵਿੱਚ ਜੀ ਆਪਾਂ ਨੂੰ ਹੈਲਦੀ ਫੂਡ ਜ਼ਿਆਦਾ ਖਾਣਾ ਚਾਹੀਦਾ, ਠੀਕ ਹੈ ਜੀ, ਅਤੇ ਜਿਹੜੇ ਜੰਕ ਫੂਡ ਨੇ ਉਹ ਆਪਾਂ ਨੂੰ ਅਵੋਇਡ ਕਰਨੇ ਚਾਹੀਦੇ ਨੇ, ਅਤੇ ਵੱਧ ਤੋਂ ਵੱਧ ਆਪਾਂ ਨੂੰ ਐਕਟੀਵਿਟੀ, ਐਕਸਰਸਾਈਜ਼ ਆਪਣੇ ਥੋੜ੍ਹਾ ਟਾਈਮ ਕੱਢ ਕੇ ਬਿਜ਼ੀ ਸ਼ਡਿਊਲ ਵਿੱਚੋਂ ਜ਼ਰੂਰ ਕਰਨੀ ਚਾਹੀਦੀ ਹੈ।
ਮੈਮ, ਜੇ ਇਹ ਸਾਰਾ ਕੁਝ ਕਰਨ ਦੇ ਬਾਵਜੂਦ ਵੀ ਇਲਾਜ ਨਹੀਂ ਹੁੰਦਾ ਜੀ, ਫਿਰ ਤੁਸੀਂ ਆਯੁਰਵੇਦ 'ਚ ਕੀ ਟ੍ਰੀਟਮੈਂਟ ਦਿਓਗੇ ਜੀ?
ਹਾਂਜੀ, ਆਯੁਰਵੈਦਿਕ ਜੀ ਅਸੀਂ ਕੁਛ ਮੈਡੀਸਨ ਇੱਦਾਂ ਦੀਆਂ ਨੇ, ਜਦੋਂ ਪੇਸ਼ੈਂਟ ਬਿਲਕੁਲ ਥੱਕ ਜਾਂਦਾ, ਸਾਰੀ ਮੈਡੀਸਨ ਖਾ ਕੇ, ਐਕਸਰਸਾਈਜ਼ ਕਰਕੇ ਬਿਲਕੁਲ ਪੇਸ਼ੈਂਟ ਬਹੁਤ ਜ਼ਿਆਦਾ ਫੈਡ ਅਪ ਹੋ ਜਾਂਦਾ, ਉਹ ਤੋਂ ਬਾਅਦ ਸਾਡੀ ਕੁਛ ਮੈਡੀਸਨ ਹੈ ਜਿਹੜੀ ਅਸੀਂ ਤਿੰਨ ਤੋਂ ਚਾਰ ਮਹੀਨੇ ਵਿੱਚ ਦਿੰਦੇ ਹਾਂ ਅਤੇ ਉਹਦਾ ਇੱਕ ਸੌ ਇੱਕ ਪਰਸੈਂਟ ਸਾਨੂੰ ਰਿਜ਼ਲਟ ਮਿਲਦਾ ਪੇਸ਼ੈਂਟ ਤੋਂ।
ਤੇ ਮੈਮ, ਮੇਰੇ 'ਚ ਫਿਰ ਪੀਸੀਓਡੀ ਦੇ ਵਿੱਚ ਕੀ ਚੇਂਜ ਆ ਜਾਂਦਾ ਜਦੋਂ ਆਪਾਂ ਮੈਡੀਸਿਨ ਖਾਣੀ ਸ਼ੁਰੂ ਕਰ ਦਿੰਦੇ?
ਜਿਹੜੀ ਆਪਾਂ ਨੂੰ ਪ੍ਰੋਬਲਮ ਆਉਂਦੀ ਆ, ਉਹ ਪ੍ਰੋਬਲਮ ਹੁੰਦੀ ਆ ਜੀ ਅਨਵਾਂਟਡ ਹੇਅਰ ਆਪਣੇ ਫੇਸ 'ਤੇ ਹੋ ਜਾਂਦੇ ਨੇ, ਪੇਸ਼ੈਂਟ ਨੂੰ ਡਿਊਰਿੰਗ ਪੀਰੀਅਡਸ ਬਹੁਤ ਜ਼ਿਆਦਾ ਪੇਨ ਹੁੰਦੀ ਆ ਤੇ ਉਹ ਚੀਜ਼ਾਂ ਫਿਰ ਇਹਨਾਂ ਦੀ ਰਿਕਵਰੀ ਹੁੰਦੀ ਹੈ ਜੀ ਮੈਡੀਸਨ ਖਾਣ ਤੋਂ ਬਾਅਦ।
ਤੇ ਤੇ ਪੂਅਰ ਐਗ ਕੁਆਲਿਟੀ ਵੀ ਮੈਮ ਆਪਾਂ ਕਹਿ ਸਕਦੇ ਹਾਂ ਨਾ?
ਜੀ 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 ਬਿਲਕੁਲ ਬਿਲਕੁਲ, ਗਰੋਥ ਅੱਛੀ ਹੁੰਦੀ ਹੈ ਉਹਦੇ ਨਾਲ।
ਤੇ ਹਾਂਜੀ ਹਾਂਜੀ ਮੈਮ।
ਹਾਂਜੀ,
ਤੇ ਦੋਸਤੋ, ਮੈਮ ਹੋਰੀ ਕਹਿੰਦੇ ਵੀ ਆਯੁਰਵੇਦ ਦੇ ਵਿੱਚ ਜਿਹੜਾ ਇਹ ਚੀਜ਼ ਦਾ ਟਰੀਟਮੈਂਟ ਆ ਪੋਸੀਬਲ ਹੈਗਾ ਕਿ ਦੋ ਤਿੰਨ ਮਹੀਨਿਆਂ ਦੇ ਵਿੱਚ ਹੀ ਮੈਮ ਹੋਰੀ ਜਿਹੜਾ ਤੁਹਾਡੀ ਐਗ ਦੀ ਕੁਆਲਿਟੀ ਆ ਇੰਪਰੂਵ ਕਰ ਦੇਣਾ, ਜਿਹੜੇ ਤੁਹਾਨੂੰ ਹਾਰਮੋਨਸ ਤੁਹਾਡੇ ਇੰਬੈਲੈਂਸ ਹੋਏ ਹੋਏ ਆ ਉਹ ਮੈਮ ਹੋਰੀ ਤੁਹਾਨੂੰ ਬਿਲਕੁਲ ਸਹੀ ਕਰ ਦੇਣਗੇ ਔਰ ਫਿਟ ਐਂਡ ਫਾਈਨ। ਉਸ ਤੋਂ ਬਾਅਦ ਹੀ ਜਾ ਕੇ ਆਪਾਂ ਜੇ ਆਪਾਂ ਹੈਲਥੀ ਆ ਤਾਂ ਹੀ ਆਪਾਂ ਇੱਕ ਬੱਚੇ ਨੂੰ ਜਨਮ ਦੇ ਸਕਦੇ ਹਾਂ।
ਬਿਲਕੁਲ ਬਿਲਕੁਲ ਜੀ, ਇਹ ਬਹੁਤ ਚੀਜ਼ਾਂ ਜ਼ਰੂਰੀ ਨੇ। ਅੱਜ ਕੱਲ੍ਹ ਦਾ ਜੋ ਆਪਣਾ ਲਾਈਫ ਸਟਾਈਲ ਆ, ਬਹੁਤ ਟੋਟਲੀ ਹੀ ਚੇਂਜ ਹੋ ਚੁੱਕਿਆ ਤੇ ਜੋ ਆਪਣਾ ਜਨਰੇਸ਼ਨ ਗੈਪ ਵੀ ਬਹੁਤ ਕਾਊਂਟ ਕਰਦਾ ਇਸ ਚੀਜ਼ ਨੂੰ, ਤੇ ਆਪਾਂ ਨੂੰ ਵੱਧ ਤੋਂ ਵੱਧ ਇਸ ਚੀਜ਼ ਨੂੰ ਸੌਰਟ ਆਊਟ ਕਰਨ ਵਾਸਤੇ ਐਕਟੀਵਿਟੀ ਵੱਲ ਜਾਣਾ ਬਹੁਤ ਜ਼ਰੂਰੀ ਹੈ।
ਮੈਮ, ਇਹੋ ਜਿਹਾ ਆਯੁਰਵੇਦ ਦੇ ਵਿੱਚ ਕੀ ਹੁੰਦਾ ਕਿ ਪੇਸ਼ੈਂਟ ਨੂੰ ਕਨਸੀਵ ਹੋ ਜਾਂਦਾ ਜੀ?
ਹਾਂਜੀ ਬਿਲਕੁਲ, ਉਹਦੇ ਵਿੱਚ ਅਸੀਂ ਜਿਹੜੀ ਮੈਡੀਸਨ ਦਿੰਦੇ ਹਾਂ, ਐਗ ਨੂੰ ਇੰਪਰੂਵਮੈਂਟ ਕਰਨ ਵਾਸਤੇ ਮੈਡੀਸਨ ਦਿੰਦੇ ਹਾਂ। ਜਿਨ੍ਹਾਂ ਦੇ ਸਪਰਮ ਕਾਊਂਟ ਬਹੁਤ ਘੱਟ ਨੇ, ਉਹਨਾਂ ਨੂੰ ਵੀ ਇੰਪਰੂਵ ਕਰਨ ਵਾਸਤੇ ਅਸੀਂ ਮੈਡੀਸਨ ਦਿੰਦੇ ਹਾਂ ਤੇ ਰਿਜ਼ਲਟ ਵਾਈਜ਼ ਬਹੁਤ ਛੇਤੀ ਸਾਨੂੰ ਰਿਜ਼ਲਟ ਮਿਲਦਾ ਹੈ ਉਹਦੇ ਨਾਲ।
ਮੈਮ, ਕਿੰਨੇ ਕੁ ਪੇਸ਼ੈਂਟ ਠੀਕ ਕਰਤੇ ਹੋਣੇ ਜੀ?
ਪੇਸ਼ੈਂਟ ਦੇਖੋ ਜੀ, ਕੋਈ ਗਿਣਤੀ ਨਹੀਂ ਹੈਗੀ ਸਾਡੇ ਕੋਲ ਪੇਸ਼ੈਂਟ ਦੀ, ਅਸੀਂ ਕਿੰਨੇ ਕੁ ਪੇਸ਼ੈਂਟ ਠੀਕ ਕਰ ਚੁੱਕੇ ਹਾਂ ਤੇ ਬਹੁਤ ਮਾਤਰਾ ਵਿੱਚ ਸਾਡੇ ਕੋਲ ਪੇਸ਼ੈਂਟ ਆਉਂਦੇ ਨੇ ਜਿਹੜੇ ਕਿ ਸਾਨੂੰ ਕਾਫੀ ਅੱਛਾ ਰਿਜ਼ਲਟ ਦੇ ਕੇ ਗਏ ਨੇ ਸਾਡੀ ਮੈਡੀਸਨ ਤੋਂ।
ਬਿਲਕੁਲ ਜੀ ਬਿਲਕੁਲ ਦੋਸਤੋ, ਕਿਉਂਕਿ ਮੰਨ ਲਓ ਵੀ ਜਦੋਂ ਆਪਾਂ ਐਲੇ ਐਲੋਪੈਥੀ ਤੋਂ ਥੱਕ ਜਾਂਦੇ ਹਾਂਗੇ, ਟਰੀਟਮੈਂਟ ਮੈਡੀਸਨ ਨਾਲ ਨਹੀਂ ਹੁੰਦਾ, ਆਪਾਂ ਆਈਵੀਐਫ ਵਾਲੇ ਪਾਸੇ ਚੱਲ ਜਾਂਦੇ ਹਾਂ।
ਕਰਦੇ।
ਪਰ ਜਦੋਂ ਆਪਾਂ ਆਈਵੀਐਫ ਕਰਵਾ ਲੈਂਦੇ ਹਾਂ, ਉਹ ਤੋਂ ਬਾਅਦ ਆਪਣੇ ਕੋਲ ਕੋਈ ਵੀ ਹੱਲ ਨਹੀਂ ਰਹਿੰਦਾ ਹੈਗਾ। ਸੋ ਇੱਕ ਵਾਰ ਆਪਾਂ ਨੂੰ ਆਯੁਰਵੇਦ ਵਾਲੇ ਪਾਸੇ ਜ਼ਰੂਰ ਟਰਾਈ ਕਰਨਾ ਚਾਹੀਦਾ, ਕਿਉਂਕਿ ਮੈਮ ਹੋਰਾਂ ਦੇ ਜਿਹੜੀ ਤੁਸੀਂ ਗੱਲਬਾਤ ਸੁਣੀ ਆ ਵੀ ਮੈਨੂੰ ਬਹੁਤ ਯਕੀਨ ਹੋਇਆ ਵੀ ਬਾਕੀ ਆਯੁਰਵੇਦ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਸਾਡੀ ਹੈਲਥ ਨੂੰ ਇੰਪਰੂਵ ਕਰ ਸਕਦੀਆਂ ਨੇ।